ਭੜਕਾਉਣ ਦਾ ਕੰਮ ਜਿਹੜਾ ਉਹ ਕਰਦੇ ਆ। ਇੱਕ ਤਾਂ ਅੱਜ ਪਤਾ ਨਹੀਂ ਵਿਧਾਨ ਸਭਾ 'ਚ, ਕਿਉਂਕਿ ਵਿਧਾਨ ਸਭਾ 'ਚ ਹਾਲਾਤ ਇਹੋ ਜਿਹੇ ਬਣਾਤੇ ਆ। ਅੱਛਾ, ਵੈਸੇ ਡੈਮੋਕ੍ਰੇਸੀ ਦੇ ਵਿੱਚ ਚੌਥੇ ਪਿੱਲਰ ਦਾ ਇਹ ਨਹੀਂ ਵੈਸੇ ਹੀ ਗਲਾ ਘੁੱਟਿਆ ਹੋਇਆ। ਤੁਸੀਂ ਤਾਂ ਕੁਛ ਕੁ ਚੰਗੇ ਲੋਕ ਹੈਗੇ ਆ ਜਿਹੜੇ ਸੱਚੀ ਗੱਲ ਹੈ ਪੰਜਾਬ ਦੀ ਆਵਾਜ਼ ਨੂੰ ਖੜੀ ਰੱਖਦੇ ਆ। ਦੂਸਰੀ ਗੱਲ ਹੈ ਕਿ ਇਹਨਾਂ ਨੇ ਰਜਿਸਟਰੀਆਂ ਲਈ ਐਨ ਓ ਸੀ ਖਤਮ ਕੀਤਾ ਸੀ, ਲੇਕਿਨ ਰਜਿਸਟਰੀ ਹੋ ਜਾਂਦੀ ਆ, ਲੇਕਿਨ ਉਹਦੇ ਤੋਂ ਬਾਅਦ ਜੇ ਨਕਸ਼ਾ ਪਾਸ ਕਰਾਉਣਾ, ਜੇ ਬਿਜਲੀ ਦਾ ਕਨੈਕਸ਼ਨ ਲੈਣਾ, ਜੇ ਸਾਰਾ ਕੁਝ ਕਰਨਾ, ਉਹਦੇ ਲਈ ਸਾਰੇ ਲਈ ਹਜੇ ਵੀ ਐਨ ਓ ਸੀ ਜਿਹੜੀ ਰਿਕੁਆਇਰਡ ਆ। ਸੋ ਲੋਕੀ ਬਹੁਤ ਖੱਜਲ ਹੋ ਰਹੇ ਆ। ਔਰ ਦੂਸਰਾ ਇਹਨਾਂ ਨੂੰ ਇਹ ਸਾਰਾ ਕੁਝ ਜਿਹੜਾ ਰੀਅਸੈਸ ਕਰਕੇ ਇਹਦੇ ਤੇ ਡਿਸੀਜਨ ਲੈ ਕੇ ਤਾਂ ਇਹਦੇ ਤੇ ਅੱਗੇ ਵਧਣ ਦੀ ਜ਼ਰੂਰਤ ਹੈ। ਵਪਾਰੀਆਂ ਨੂੰ ਇੱਕ ਸਲਾਹ ਦਿੰਨਾ ਵੀ ਜਿਹਦੇ ਜਿਹਦੇ ਨਾਲ ਇਹਨੇ ਕਿਹਾ ਵੀ ਮੇਰਾ ਤਾਂ ਬਹੁਤ ਪਿਆਰ ਆ, ਮੈਂ ਤਾਂ ਫਲਾਨੇ ਦਾ ਮੁੰਡਾ, ਮੈਂ ਤਾਂ ਫਲਾਨੇ ਦਾ ਮੁੰਡਾ, ਉਹ ਕੈਟਾਗਰੀ ਨੂੰ ਠੋਕਦਾ ਜ਼ਰੂਰ ਆ। ਹੁਣ ਲੁਧਿਆਣੇ ਦੇ ਵਪਾਰੀਆਂ ਨੂੰ ਬਚ ਕੇ ਰਹਿਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਇਹਨਾਂ ਦਾ ਹੇਜ ਜਿਹੜਾ ਲੁਧਿਆਣੇ ਦੇ ਵਪਾਰੀਆਂ ਨਾਲ ਬਹੁਤ ਹੈ। ਸੋ ਮੈਂ ਤਾਂ ਇੰਨੀ ਕੁ ਤੁਹਾਡੇ ਨਾਲ, ਕਿਉਂਕਿ ਅਸਲੀ ਗੱਲ ਹੈ ਕਿ ਤੁਸੀਂ ਆਵਾਜ਼ ਹੀ ਸਾਡੀ ਤੁਸੀਂ ਹੋ। ਮੈਂ ਤਾਂ ਇਸ ਕਰਕੇ ਕਹਿ ਰਿਹਾ ਕਿਉਂਕਿ ਜੇ ਫੋਰਥ ਪਿੱਲਰ ਦਾ ਵੀ ਇਹ ਹਾਲ ਹੋ ਗਿਆ, ਪਰ ਤੁਹਾਡੇ ਚੋਂ ਬਹੁਤ ਬੰਦੇ ਅੱਜ ਵੀ ਬਹੁਤ ਚੰਗਾ ਕੰਮ ਕਰ ਰਹੇ ਆ। ਕੱਲ੍ਹ ਵੀ ਮੈਂ ਇੱਕੋ ਗੱਲ ਕਹੀ ਸੀ ਅੰਦਰ ਕਿ ਜਿਹੜਾ ਖਾਸ ਕਰਕੇ ਜਿਹੜੀਆਂ ਸੋਸ਼ਲ ਮੀਡੀਆ ਤੇ ਸਾਈਟ ਚਲਾਈਆਂ ਜਾ ਰਹੀਆਂ, ਉਹ ਬਿਲਕੁਲ ਇੱਕ ਪੰਜਾਬ ਦਾ ਇਮੇਜ ਖਰਾਬ ਕਰਨ ਲਈ ਚਲਾਈਆਂ ਜਾ ਰਹੀਆਂ। ਸੋ ਇਸ ਕਰਕੇ ਇਹ ਸਾਰਾ ਚੀਜ਼ਾਂ ਜੇ ਮੈਨੂੰ ਅੰਦਰ ਬੋਲਣ ਦਾ ਮੌਕਾ ਮਿਲਿਆ, ਮੈਂ ਕਿਹਾ ਪਤਾ ਨਹੀਂ ਇਹ ਨਹੀਂ ਬੋਲਣ ਦੇਣਾ ਕਿ ਨਹੀਂ ਦੇਣਾ, ਇਹ ਨਹੀਂ ਹਾਊਸ ਚੱਲਣ ਦੇਣਾ ਕਿ ਨਹੀਂ ਦੇਣਾ।